ਇੱਕ ਹੋਰ ਨਵਾਂ ਖਾਸ ਵਲੌਗ ਮੈਂ ਲਿਆਉਣ ਲੱਗਾ। ਮੈਂ ਪਹੁੰਚਾ ਮਿਊਨਿਕ ਤਾਂ ਮਾਰਕੀਟ ਮੈਨੂੰ ਦਿਸੀ ਆਹ, ਤਾਂ ਇੱਥੇ ਕਾਫੀ ਖਾਣੇ ਪੀਣੇ ਦੀਆਂ ਜਗ੍ਹਾ ਵੀ ਹੈਗੀਆਂ ਆ, ਤਾਂ ਸਬਜ਼ੀਆਂ ਫਲ ਵੀ ਬਹੁਤ ਵੇਚਦੇ ਆ, ਫੁੱਲ ਵੀ ਵਿਕਦੇ ਇੱਥੇ। ਜਦ ਦੇਖੀਏ ਇੱਥੇ ਕੀ ਹੈਗਾ ਆ। ਦੇਖੋ ਟੋਕਰੀਆਂ, ਟੋਕਰੀਆਂ ਇੱਦਾਂ ਵਿਕਦੀਆਂ ਸਮਾਨ ਪਾਉਣ ਲਈ, ਸਜਾਵਟ ਲਈ ਜਾਂ ਸਮਾਨ ਪਾਉਣ ਲਈ। ਇੱਕ ਪਾਸੇ ਤਾਂ ਇੱਥੇ ਟੋਕਰੀਆਂ ਤਾਂ ਬਾਲਟੀਆਂ ਵੀ ਮਿਲਦੀਆਂ। ਆਹ ਲੋਹੇ ਦੀ ਬਾਲਟੀ, ਵਾਹ ਜੀ ਵਾਹ। ਇੱਥੇ ਮਿਲਦੀਆਂ ਖੁੰਬਾਂ, ਕਈ ਤਰ੍ਹਾਂ ਦੀਆਂ ਖੁੰਬਾਂ ਇੱਥੇ ਮਿਲਦੀਆਂ। ਖੁੰਬਾਂ ਤਾਂ ਜੈਮ ਤਾਂ ਫਰੂਟ। ਆ ਦੇਖੋ ਖੁੰਬਾਂ ਕੱਟੀਆਂ ਇਹਨਾਂ ਨੇ, ਮਸ਼ਰੂਮ ਜਿਹਨੂੰ ਸੱਦੀਦੇ, ਕਈ ਤਰ੍ਹਾਂ ਦੇ ਹੈਗੇ ਆ। ਮੈਨੂੰ ਲੱਗਦਾ ਇੱਥੇ ਪੰਦਰਾਂ ਵੀਹ ਵੈਰਾਈਟੀ ਤਾਂ ਇੱਥੇ ਹੀ ਹੈਗੀਆਂ ਆ। ਲੱਕੜੀ ਦਾ ਬਣਿਆ, ਜੇ ਕਿਸੇ ਨੇ ਘਰ ਸਜਾਉਣ ਲਈ ਲਾਉਣਾ ਹੋਵੇ। ਪੈਕਟਾਂ 'ਚ ਵੀ ਮਸ਼ਰੂਮ ਮਸ਼ਰੂਮ ਵੀ ਇੱਥੇ ਤਾਂ ਕਾਫੀ ਕੁਛ ਵਿਕਦਾ ਆ। ਹੋਰ ਫਰੂਟ ਆ ਗਏ, ਰਾਸਬਰੀ, ਬਲੂਬਰੀ। ਆਹ ਦੇਖੋ ਕਿੱਦਾਂ ਦੇ ਅੰਗੂਰ ਆ। ਇੱਥੇ ਵੀ ਖੁੰਬਾਂ ਵਿਕਦੀਆਂ ਆ ਤੇ ਕਈ ਤਰ੍ਹਾਂ ਦੀਆਂ, ਕਈ ਤਰ੍ਹਾਂ ਦੇ ਤੇਲ ਵੀ ਹੈਗੇ ਇਹਨਾਂ ਦੇ। ਦੇਖੋ ਆਹ ਓਲਿਵ ਆਇਲ, ਓਲੀਓ ਓਲਿਵ ਆਇਲ ਇਹਨਾਂ ਨੇ ਕੱਢਿਆ ਆ। ਆ ਸਾਢੇ ਸੱਤ ਦੀਆਂ ਛੋਟੀਆਂ ਸ਼ੀਸ਼ੀਆਂ, ਆ ਹੈਗੀ ਆ ਉੱਨੀ ਯੂਰੋ ਦੀ। ਅਸਲੀ ਮਾਲ ਆ, ਇਹਦੇ ਵਿੱਚ ਤੁਹਾਨੂੰ ਕੋਈ ਮਿਲਾਵਟ ਨਹੀਂ ਮਿਲਣੀ, ਕੋਈ ਨਕਲੀ ਮਾਲ ਨਹੀਂ ਮਿਲਣਾ, ਕੋਈ ਸਸਤਾ ਮਾਲ ਨਹੀਂ ਮਿਲਣਾ। ਤਾਂ ਆਹ ਦੇਖੋ ਹੋਰ ਟੋਕਰੀਆਂ, ਵਾਹ ਬਈ ਵਾਹ, ਕਈ ਤਰ੍ਹਾਂ ਦੀਆਂ ਟੋਕਰੀਆਂ। ਸੋ ਅੱਗੇ ਦੇਖਦੇ ਕੀ ਹੈਗਾ ਹੈ ਇੱਥੇ ਹੋਰ। ਇੱਥੇ ਟੋਕਰੀਆਂ ਹੀ ਟੋਕਰੀਆਂ, ਇੱਥੇ ਤਾਂ ਕਈ ਸਟਾਈਲਸ ਦੀਆਂ ਟੋਕਰੀਆਂ ਇੱਥੇ ਤਾਂ। ਡਿਜ਼ਾਈਨ ਦੇਖੋ, ਰੰਗ ਬਰੰਗੀ ਟੋਕਰੀ। ਤਾਂ ਆਹ ਬਹੁਤ ਵਧੀਆ ਲੱਗਦੀ, ਵਾਹ ਬਈ ਵਾਹ। ਤੇ ਪ੍ਰਾਈਸ ਲਿਖੀ ਹੋ, ਪ੍ਰਾਈਸ ਸ਼ਾਇਦ ਲਿਖੀ ਹੋ ਇੱਥੇ ਤਾਂ ਨਹੀਂ ਲਿਖੀ ਹੋ। ਆਹ ਉਨੱਤੀ ਦੀ ਆ, ਆਹ ਜਿਹੜੀ ਟੋਕਰੀ ਆ ਉਨੱਤੀ ਯੂਰੋ ਦੀ।
ਕਹਿ ਸਕਦੇ ਆ ਤਿੰਨ ਹਜ਼ਾਰ ਦੇ ਨੇੜੇ ਰੁਪਈਏ, ਇੰਡੀਅਨ ਰੁਪਈਏ। ਔਰ ਡਿਜ਼ਾਈਨਰ ਟੋਕਰੀਆਂ ਸਮਝੋ। ਤਾਂ ਇੱਥੇ ਕਈ ਫਰੂਟ ਵਿਕਦੇ, ਇੱਥੇ ਕਈ ਤਰ੍ਹਾਂ ਦੇ ਖਾਣੇ, ਕਈ ਤਰ੍ਹਾਂ ਦੇ ਫਰੂਟ, ਆਲੂ, ਗੰਢੇ। ਇੱਥੇ ਵਾਈਨ ਵੀ ਵੇਚਦੇ ਆ, ਹਾਏ ਹਾਏ, ਜਿਹੜੇ ਪੀਣ ਵਾਲੇ ਸ਼ੌਕੀਨ ਆ। ਆ ਤਕਰੀਬਨ ਵੀਹ ਯੂਰੋ ਦੀ ਆ, ਆ ਪੰਦਰਾਂ ਦੀ। ਆ ਚਿੱਟੀ ਵਾਈਨ ਆ, ਜੇ ਕਿਸੇ ਨੂੰ ਦੇਣੀ ਹੋਵੇ ਜਾਂ ਆਪ ਪੀਣੀ ਹੋਵੇ। ਕੈਬਨੇ ਆ ਸੈ ਕੈਬਨੇ ਸਮਝ ਆ ਲਾਲ ਆ, ਆ ਲਾਲ ਵਾਈਨ ਆ ਵੇਚਦੇ ਤਕਰੀਬਨ ਤੇਈ ਯੂਰੋ ਦੀ ਆ। ਸੋ ਇੱਥੇ ਵਾਈਨ ਵੀ ਵੇਚਦੇ ਆ, ਸ਼ੈਂਪੇਨ ਵੀ ਹੈਗੀ ਪਿੱਛੇ। ਤਾਂ ਸਬਜ਼ੀਆਂ, ਫਰੂਟ ਵੇਚਦੇ ਆ। ਤੇ ਇੱਥੇ ਲਿਖਿਆ ਵੀ ਨੋ ਸੈਲਫ ਸਰਵ, ਚੱਕ ਕੇ ਨਾ ਇੱਥੇ ਲੈ ਜਾਓ, ਤਾਂ ਇੱਥੇ ਸੱਦਣਾ ਪੈਂਦਾ ਬੰਦੇ ਨੂੰ। ਖਰਬੂਜੇ, ਹਦਵਾਣੇ, ਇੱਥੇ ਹਦਵਾਣਾ ਦੋ ਸੌ ਪਚਾਨਵੇਂ ਦਾ ਆ। ਸੋ ਤਿੰਨ ਦਾ ਹੀ ਕਹਿ ਲਓ, ਤਿੰਨ ਯੂਰੋ ਦਾ, ਤਿੰਨ ਸੌ ਪਾਉਂਡ, ਤਿੰਨ ਸੌ ਪਾਉਂਡ, ਤਿੰਨ ਸੌ ਰੁਪਈਏ ਕਹਿਣਾ, ਤਿੰਨ ਸੌ ਪਾਉਂਡ ਨਹੀਂ, ਤਿੰਨ ਸੌ ਰੁਪਈਏ। ਤਾਂ ਨਿੰਬੂ, ਨਿੰਬੂ ਵੀ ਕਾਫੀ ਵਧੀਆ ਲੱਗਦੇ ਆ। ਸੌ ਗ੍ਰਾਮ ਦਾ ਇੱਕ ਯੂਰੋ ਦਾ ਸੌ ਗ੍ਰਾਮ। ਐਪਲ, ਕਿੰਨੀ ਸੋਹਣੀ ਜਗ੍ਹਾ ਇਹ, ਸੋਹਣੀ ਮਾਰਕੀਟ ਆ। ਫਰੂਟੀ ਫਰੂਟੀ ਲਿਖਿਆ ਉੱਤੇ। ਕਈ ਤਰ੍ਹਾਂ ਦੀ ਆ ਚੈਰੀ ਆ, ਬਲੂਬੇਰੀ, ਰਾਜ਼ਬਰੀ। ਆ ਪਤਾ ਨਹੀਂ ਕਿਸ ਤਰ੍ਹਾਂ ਦੇ ਅੰਗੂਰ ਆ, ਇਦਾਂ ਦੇ ਮੈਂ ਅੱਗੇ ਦੇਖੇ ਨਹੀਂ, ਪਰ ਇਹ ਵੀ ਡਿਫਰੈਂਟ ਸਟਾਈਲ ਦੇ ਆ। ਤਰ੍ਹਾਂ ਵੀ ਹੈਗੀਆਂ ਆ, ਕਈ ਤਰ੍ਹਾਂ ਦੀਆਂ ਤਰ੍ਹਾਂ। ਸ਼ਿਮਲਾ ਮਿਰਚ, ਵਾਹ ਬਈ ਵਾਹ। ਆਹ ਟਮਾਟੋ ਦੇਖ, ਆ ਇਦਾਂ ਦੇ ਟਮਾਟੋ ਮਿਲਦੇ ਆ। ਆਏ ਹਾਏ ਹਾਏ, ਟਮਾਟੋ ਦਾ ਕਈ ਰੰਗ ਵੈਰਾਈਟੀਜ਼ ਆ। ਇਹ ਇੱਕ ਵੈਰਾਈਟੀ ਹੈ, ਇਹ ਦੂਸਰੀ ਆ, ਤੀਸਰੀ ਆ, ਚੌਥੀ ਆ, ਪੰਜਵੀਂ ਆ, ਛੇਵੀਂ। ਵਾਹ, ਸਜਾਇਓ ਕਿੱਦਾਂ ਆ ਟਰੇ ਦੇ ਵਿੱਚ, ਟਰੇ ਉੱਤੇ ਫਰੂਟ ਸਜਾਇਓ ਕਈ ਤਰ੍ਹਾਂ ਦੇ। ਆਹ ਚੀਜ਼ ਦੇਖੋ, ਇਦਾਂ ਦੀ ਚੀਜ਼ ਕਦੇ ਦੇਖੀ? ਇਹ ਗੁਲਾਬੀ ਰੰਗ ਦੀ, ਇੱਕ ਪੀਲੇ ਰੰਗ ਦੀ। ਵਾਹ ਵੀ ਵਾਹ। ਤੁਹਾਨੂੰ ਪਾਣੀ ਦੀ ਬੋਤਲ ਨਹੀਂ ਖਰੀਦਣੀ ਪੈਂਦੀ ਇੱਥੇ, ਤੁਸੀਂ ਕੰਟੇਨਰ ਲਿਆਵੋ, ਭਰ ਲਓ ਪਾਣੀ ਦਾ, ਪੀਣ ਵਾਲਾ ਪਾਣੀ ਆ। ਕਈ ਲੋਕੀ ਇੱਥੋਂ ਪਾਣੀ ਲਗਾਏ ਆ। ਜਿੱਦਾਂ ਜਰਮਨੀ ਤੇ ਕਾਫੀ ਮਸ਼ਹੂਰ ਆ ਇਹ ਗਾਰਡਨਸ, ਤਾਂ ਬਹੁਤ ਮਸ਼ਹੂਰ ਹੁੰਦੀ ਆ। ਇੱਥੇ ਲੋਕੀ ਆਪਣੇ ਬੀਅਰ ਦੇ ਗਲਾਸ ਪੀਂਦੇ, ਖਾਣਾ ਖਾਂਦੇ, ਬੀਅਰ ਪੀਂਦੇ, ਤਾਂ ਗਰਮੀ ਵਾਲੇ ਦਿਨ ਇੰਜੋਏ ਕਰਦੇ ਆ। ਤਾਂ ਕੱਪੜੇ ਦੇਖੋ ਕਿੱਦਾਂ ਦੇ ਪਾਏ ਹੁੰਦੇ ਇਹਨਾਂ ਨੇ, ਇਹ ਸਰਵ ਕਰਦੇ ਆ। ਦੇਖੋ ਆ ਬੰਦੇ ਨੂੰ ਤੇ ਕੱਪੜੇ ਦੇਖੋ ਇਹਨੇ ਕਿੱਦਾਂ ਦੇ ਆ।
ਇਹਨਾਂ ਇਹਨਾਂ ਦੇ ਸਟਾਈਲ ਹੀ ਆਹ ਹੁੰਦਾ ਆ। ਤਾਂ ਅੱਗੇ ਥੋੜਾ ਜਾਂਦੇ ਆ, ਅਸੀਂ ਵੀ ਕੁਝ ਖਾਣ ਨੂੰ ਲੱਭਦੇ ਆ। ਖਾਣ ਦੀ ਜਗ੍ਹਾ ਇੱਥੇ ਮਿਲ ਜਾਣੀ ਕੋਈ ਨਾ ਕੋਈ। ਤੋਂ ਬੈਗ ਵੀ ਕਾਫੀ ਸਟਾਈਲ ਦੇ ਵੇਚਦੇ ਆ ਮਾਰਕੀਟ ਦੇ ਵਿੱਚ। ਆਹ ਦੇਖੋ, ਵਾਹ ਬਈ ਵਾਹ, ਕਈ ਰੰਗਾਂ ਦੇ ਬੈਗ, ਲੈਦਰ ਮਟੀਰੀਅਲ, ਕਿਆ ਬਾਤਾਂ। ਲੇਡੀਜ਼ ਆ ਕੇ ਤਾਂ ਇੱਥੇ ਚਾਂਬਲ ਹੀ ਜਾਣ ਜਿਹਾ ਦਿਸ ਪਿਆ ਇਹਨਾਂ ਨੂੰ। ਹੈਗੇ ਛੋਟਾ ਜਿਹਾ ਸਟਾਲ ਆ, ਪਰ ਬੈਗ ਕਈ ਰੰਗਾਂ ਦੇ ਵਿਕਦੇ ਆ। ਇਸ ਜਗ੍ਹਾ ਲੱਭੀ, ਇੱਥੋਂ ਸੈਂਡਵਿਚ ਲੈਂਦੇ। ਵਾਹ ਬਈ ਵਾਹ, ਮੈਂ ਇਸਤਾਂਬੁਲ ਦੀ ਯਾਦ ਆ ਗਈ ਇਦਾਂ ਦੇ ਖਾਣਿਆਂ ਦੀ, ਜਿੱਦਾਂ ਬੋਟ ਹੁੰਦਾ ਇਦਾਂ ਦੀ ਵਲੌਗ। ਕਈ ਮਸਾਲੇ ਸੌਸਸ ਪਾ ਹੁੰਦੇ ਆ। ਆਹ ਦੇਖੋ, ਆਏ ਹਾਏ, ਕਬਾਬ ਦਾ ਮੀਟ, ਵਾਹ ਜੀ ਵਾਹ। ਆਹ ਹੁੰਦਾ ਸੈਂਡਵਿਚ, ਮੀਟ ਗਰਮ ਜਾਂ ਚਿਕਨ, ਵਿੱਚ ਪਾਤਾ ਸੈਲਡ। ਤਾਂ ਆਹ ਅਸੀਂ ਖੜਕਾਉਂਦੇ ਆ। ਤਾਂ ਮਾਰਕੀਟ ਤੁਹਾਨੂੰ ਦਿਖਾਤੀ ਕਿਸ ਤਰ੍ਹਾਂ ਦੀ ਸੀਗੀ। ਤਾਂ ਉਮੀਦ ਹੈ ਕਿ ਵਲੌਗ ਵਧੀਆ ਲੱਗਿਆ। ਇਦਾਂ ਦੀ ਮਾਰਕੀਟ ਮਿਲਦੀ ਹੈ ਯੂਰਪ 'ਚ, ਬਹੁਤ ਜਗ੍ਹਾ ਇਦਾਂ ਦੀ ਮਿਲੂਗੀ ਤੁਹਾਨੂੰ, ਚੰਗੇ ਫਰੂਟ, ਫਲ, ਵੈਜੀਟੇਬਲ, ਤਾਂ ਕਈ ਤਰ੍ਹਾਂ ਦੀ ਚੀਜ਼ਾਂ। ਬੈਗ ਵੀ ਚੰਗੇ ਮਿਲੇ ਸੀਗੇ ਉੱਥੇ, ਤਾਂ ਮੈਂ ਖਰੀਦਿਆ ਕੱਖ ਨਹੀਂ, ਪਰ ਤੁਹਾਨੂੰ ਦਿਖਾਤਾ ਕੀ ਹੈਗਾ ਆ। ਸੋ ਉਮੀਦ ਹੈ ਕਿ ਵਲੌਗ ਵਧੀਆ ਲੱਗਿਆ। ਮੈਂ ਆ ਮਕਾਉਣਾ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਰੱਬ ਰਾਖਾ।